ਕਿਉਂਕਿ ਉਹ ਤੇ ਸਦੀ ਪ੍ਰੇਮ ਦੇ ਰਸ ਵਿੱਚ ਟਿਕੇ ਹਨ।
ਸ੍ਰੀ ਨਾਨਕ ਜਸੋ ਨਿਤ ਲਾਗੈ।
ਕਿਉਂਕਿ ਉਹ ਦੁਨੀਆ ਦੀਆਂ ਵਡਿਆਈਆਂ ਨੂੰ ਛੱਡ ਕੇ ਹਰ ਰੋਜ਼ ਗੁਰੂ ਦਾ ਜਸ ਕਰਦੇ। ਗੁਰੂ ਨਾਨਕ ਸਾਹਿਬ ਜੀ ਦੀ ਮਹਿਮਾ, ਸਤਿਗੁਰਾਂ ਦੇ ਜੀਵਨ ਦੀ ਜਿਹੜੀ ਕੀਰਤੀ ਹੈ ਨਾ, ਉਹ ਆਪਣੀ ਰਸਨਾ ਨਾਲ ਕਰਦੇ ਹਨ।
ਗੋਰਖ ਆਦਿ ਸਿੱਧ ਵੱਡ ਪੂਰੇ।
ਕਵੀ ਜੀ
ਸਭ ਰੂਰੇ।
ਕਹਿੰਦੇ ਇੱਕ ਦਿਨ ਇਹ ਸਾਰੇ ਨਾ ਵਿਚਾਰ ਕਰਦੇ ਹਨ।
ਸ੍ਰੀ ਨਾਨਕ ਗਾਦੀ ਪਰ ਜਾਉਣ।
ਹੁਣ ਇੱਕ ਦੂਜੇ ਨਾਲ ਬੈਠ ਕੇ ਵਿਚਾਰ ਕਰਦੇ ਆ ਜੋਗੀ ਵੀ ਕਿ ਜਿਹੜੇ ਗੁਰੂ ਗੁਰੂ ਨਾਨਕ ਸਾਹਿਬ ਜੀ ਦੀ ਗੱਦੀ ਤੇ ਨੇ, ਕਿਉਂਕਿ ਪਹਿਲਾਂ ਗੁਰੂ ਨਾਨਕ ਸਾਹਿਬ ਜੀ ਨਾਲ ਵਿਚਾਰ ਚਰਚਾ ਕਰਦੇ ਰਹੇ ਤੇ ਸਤਿਗੁਰਾਂ ਨੇ ਇਹਨਾਂ ਨੂੰ ਜਿੱਤਿਆ। ਸਤਿਗੁਰ ਅਗਮ ਅਗਾਧ ਬੋਧ, ਕਿਹੜਾ ਝੱਲੇ ਗੁਰੂ ਦੀ ਝਾਲਾ, ਸ਼ਬਦ ਜਿੱਤੀ ਸਿੱਧ ਮੰਡਲੀ, ਕਿ ਤੁਸ ਆਪਣਾ ਪੰਥ ਨਿਰਾਲਾ। ਮੈਂ ਕਹਿੰਦਾ ਗੁਰਮੁਖੋ, ਜਿਸ ਗੁਰਸਿੱਖ ਕੋਲ ਗੁਰੂ ਦੇ ਸ਼ਬਦ ਦੀ ਕਰਾਮਾਤ ਹੈ ਨਾ, ਸ਼ਬਦ ਦੀ ਤਾਕਤ ਹੈ, ਉਸ ਗੁਰਸਿੱਖ ਨੂੰ ਦੁਨੀਆ ਦੀ ਕੋਈ ਤਾਕਤ ਨਹੀਂ ਜਿੱਤ ਸਕਦੀ। ਮੈਂ ਦਾਅਵੇ ਨਾਲ ਇਹ ਗੱਲ ਕਹਿ ਰਿਹਾ, ਕਦੇ ਹੰਕਾਰ ਵਿੱਚ ਨਹੀਂ ਲੈ ਕੇ ਜਾਣਾ, ਪਰ ਇਹ ਗੱਲ ਵੀ ਸਾਡੇ ਕੋਲ ਸ਼ਬਦ ਰਿਹਾ ਨਹੀਂ, ਨਾ ਅਸੀਂ ਸ਼ਬਦ ਤੇ ਭਰੋਸਾ ਕਰਦੇ ਹਾਂ, ਨਾ ਸ਼ਬਦ ਦੀ ਕਮਾਈ ਰਹੀ ਸਾਡੇ ਕੋਲ। ਤੇ ਇਹ ਸੋਚਦੇ ਆ ਵੀ ਜਿਹੜੇ ਗੁਰੂ ਗੁਰੂ ਨਾਨਕ ਸਾਹਿਬ ਜੀ ਗੱਦੀ ਤੇ ਬੈਠੇ ਹਨ।
ਕੈਸਾ ਆਹੈ ਬਿਲੋਕੈ ਤੌਣ।
ਆਖਿਆ ਵੀ ਕਿਹੜੇ ਤਰੀਕੇ ਨਾਲ ਜਾ ਕਰਕੇ, ਬਿਲੋਕਣ ਦਾ ਅਰਥ ਹੈ ਉਹਨਾਂ ਨੂੰ ਵੇਖੀਏ, ਕਿਉਂ ਜਾ ਕਰਕੇ ਉਹਨਾਂ ਨੂੰ ਮਿਲੀਏ।
ਸੋ ਹੁਤੈ ਮਹਿਦ ਮਹਿਮਾਨਾ।
ਕਿਉਂਕਿ ਉਹ ਤੇ ਬੜਿਆਂ ਤੋਂ ਵੀ ਵੱਡੇ ਹੈ, ਕਿਉਂਕਿ ਉਹਨਾਂ ਦੀ ਜਿਹੜੀ ਮਹਿਮਾ ਹੈ ਨਾ ਬਹੁਤ ਵੱਡੀ ਹੈ।
ਕਰ ਦਿਗ ਵਿਜੈ ਪੂਜੈ ਸਭ ਥਾਨਾ।
ਕਿਉਂਕਿ ਉਹਨਾਂ ਨੂੰ ਤੇ ਸਾਰੀਆਂ ਥਾਵਾਂ ਤੇ ਪੂਜਿਆ ਜਾਂਦਾ, ਜਿੱਥੇ ਜਾਏ ਬਹਿ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ RAM ਰਾਜੇ, ਗੁਰ ਸਿੱਖੀ ਸੋ ਥਾਨ ਭਾਲਿਆ, ਲੈ ਧੂਰ ਮੁਖ ਲਾਵਾ। ਗੁਰੂ ਕੇ ਸਿੱਖ ਦੇ ਮਾਤਾ ਬੀਬੀ ਬਰਾਈ ਦੇ ਘਰ ਜਾ ਕੇ ਵੀ ਗੁਰੂ ਅੰਗਦ ਸਾਹਿਬ ਜੀ ਨੂੰ ਲੱਭ ਲੈਂਦੇ, ਉੱਥੇ ਜਾ ਕੇ ਵੀ ਗੁਰੂ ਦੇ ਚਰਨਾਂ ਵਿੱਚ ਬੈਠਦੇ ਆ। ਇਸ ਕਰਕੇ ਉਹ ਕਹਿੰਦੇ ਗੁਰੂ ਦੀ ਜਿਹੜੀ ਮਹਿਮਾ ਹੈ ਨਾ, ਉਹ ਸਭ ਪਾਸੇ ਫੈਲੀ ਹੈ।
ਪੀਰ ਨਾ ਮੀਰ ਅਰਿਓ ਨਹਿ ਆਗੈ।
ਕਹਿੰਦੇ ਨਾ ਉਹਨਾਂ ਦੇ ਅੱਗੇ ਕੋਈ ਪੀਰ ਅੜ ਸਕਦਾ, ਜਿੰਨਾ ਮਰਜ਼ੀ ਵੱਡਾ ਪੀਰ ਹੋਵੇ, ਪਰ ਸਾਡਾ ਪੀਰ ਪਤਾ ਕੌਣ ਹੈ? ਸ਼ਬਦ ਗੁਰ ਪੀਰਾ ਗਹਿਰ ਗੰਭੀਰਾ, ਬਿਨ ਸ਼ਬਦੈ ਜਗ ਬਉਰਾਨੰ, ਜਾ ਹਰ ਪੀਰ ਜਗਤ ਗੁਰ ਬਾਬਾ। ਸਾਡਾ ਸਭ ਤੋਂ ਵੱਡਾ ਪੀਰ ਹੈ ਸ਼ਬਦ। ਸਾਡੇ ਪੀਰ ਨੇ ਗੁਰੂ ਨਾਨਕ ਸਾਹਿਬ, ਪਰ ਅੱਜ ਦੇ ਸਿੱਖ ਨੇ ਤੇ ਪੀਰਾਂ ਨੂੰ ਵੀ ਪੂਜਣਾ ਸ਼ੁਰੂ ਕਰ ਦਿੱਤਾ। ਕੋਈ ਕਹਿੰਦਾ ਸਾਡਾ ਫਲਾਣਾ ਪੀਰ ਹੈ ਦਸਵੀਂ ਵਾਲਾ, ਕੋਈ ਕਹਿੰਦਾ ਸਾਡਾ ਨੌਵੀਂ ਵਾਲਾ ਪੀਰ ਹੈ, ਕੋਈ ਕਹਿੰਦਾ ਸਾਡਾ ਫਲਾਣਾ ਪੀਰ ਹੈ ਭਾਈ।
ਜਿਹੜੇ ਪੀਰ ਨੂੰ ਮੰਨਣਾ ਸੀ ਸ਼ਬਦ ਨੂੰ, ਉਹਦੇ ਤੋਂ ਅਸੀਂ ਦੂਰ ਹੋ ਗਏ। ਇਸ ਕਰਕੇ ਕਹਿੰਦੇ ਜੇ ਕੋਈ ਪੀਰ ਹੈ, ਜੇ ਕੋਈ ਬਾਦਸ਼ਾਹ ਹੈ, ਉਹਨਾਂ ਦੇ ਅੱਗੇ ਕੋਈ ਨਹੀਂ ਅੜਦਾ।
ਹਾਰ ਸਰਬ ਚਰਨੀ ਤਿਨ ਲਾਗੈ।
ਕਹਿੰਦੇ ਸਾਰੇ ਹਾਰ ਕੇ ਉਹਨਾਂ ਦੇ ਚਰਨੀ ਲੱਗ ਗਏ, ਕਿਉਂਕਿ ਮਹਾਰਾਜ ਕਿਸੇ ਦੀ ਪਰਵਾਹ ਥੋੜ੍ਹੀ ਕਰਦੇ। ਜਦੋਂ ਹਮਾਜੂ ਆਇਆ ਸੀ ਨਾ ਸ਼ੇਰ ਸ਼ਾਹ ਸੂਰੀ ਤੋਂ ਹਾਰ ਖਾ ਕੇ, ਕਹਿੰਦੇ ਗੁਰੂ ਅੰਗਦ ਸਾਹਿਬ ਜੀ ਬੱਚਿਆਂ ਨੂੰ ਗੁਰਮੁਖੀ ਦੀ ਵਿੱਦਿਆ ਪੜ੍ਹਾਉਂਦੇ ਸਨ, ਬਾਲ ਬੋਧ ਕਾਇਦੇ ਵੀ ਉਹਨਾਂ ਨੇ ਬਣਾਏ। ਪਰ ਅੱਜ ਅਸੀਂ ਗੁਰਮੁਖੀ ਤੋਂ ਦੂਰ ਜਾ ਰਹੇ ਹਾਂ। ਅੱਜ ਅਸੀਂ ਬੱਚਿਆਂ ਨੂੰ ਅੰਗਰੇਜ਼ੀ ਸਕੂਲ ਵਿੱਚ ਤੇ ਪੜ੍ਹਾਉਂਦੇ ਹਾਂ, ਪਰ ਗੁਰਮੁਖੋ ਜਿੱਥੇ ਪੰਜਾਬੀ ਭਾਸ਼ਾ ਪੜ੍ਹਾਈ ਜਾਂਦੀ ਹੈ, ਗੁਰਮੁਖੀ ਪੜ੍ਹਾਈ ਜਾਂਦੀ ਹੈ, ਉੱਥੇ ਅਸੀਂ ਆਪਣੇ ਬੱਚਿਆਂ ਨੂੰ ਕਦੇ ਨਹੀਂ ਪੜ੍ਹਾਉਂਦੇ। ਇਸ ਕਰਕੇ ਸਾਡੇ ਬੱਚੇ ਇਸ ਵਿੱਦਿਆ ਤੋਂ ਵੀ ਵਾਂਝੇ ਰਹਿ ਰਹੇ। ਮੈਂ ਕਹਿੰਦਾ ਚੰਗੀ ਗੱਲ ਹੈ ਜਿਹੜੇ ਵੀਰ ਇਹ ਲੜਾਈ ਲੜ ਰਹੇ ਹੈ, ਜਿਵੇਂ ਵੀਰ ਲੱਖੇ ਸਿਧਾਣੇ ਨੇ ਵੀ ਇਹ ਲੜਾਈ ਲੜੀ। ਹੁਣ ਇਹਨੂੰ ਸਿਆਸਤ ਵਾਲੇ ਪਾਸੇ ਨਾ ਲੈ ਜਿਓ ਵੀ ਸ਼ਾਇਦ ਭਾਈ ਸਾਹਿਬ ਉਹਨਾਂ ਦੀ ਗੱਲ ਕਰਦੇ। ਮੈਂ ਕਰਦਾ ਸਪੋਰਟ, ਭਾਈ ਅੰਮ੍ਰਿਤਪਾਲ ਸਿੰਘ ਦੀ ਸਪੋਰਟ ਵੀ ਕਰਦਾ ਮੈਂ ਤੇ ਵੀ ਉਹਨਾਂ ਨੂੰ ਜਿਤਾਓ, ਕਿਉਂਕਿ ਘੱਟੋ ਘੱਟ ਇਹ ਤੇ ਲੱਗੇ ਨਾ ਦੁਨੀਆ ਨੂੰ ਪਤਾ ਵੀ ਜਿਹਨੂੰ ਅੱਤਵਾਦੀ ਕਹਿ ਕੇ ਸਰਕਾਰਾਂ ਨੇ NSA ਵਰਗੇ ਕਾਨੂੰਨ ਲਾ ਕੇ ਜੇਲ੍ਹਾਂ ਵਿੱਚ ਡੱਕਿਆ ਤੇ ਲੋਕ ਉਹਨਾਂ ਨੂੰ ਕਿੰਨਾ ਪਿਆਰ ਕਰਦੇ। ਸੰਗਤ ਉਹਨਾਂ ਨੂੰ ਆਗੂ ਮੰਨ ਕੇ ਬੈਠੀ ਹੈ ਤੇ ਸਰਕਾਰਾਂ ਉਹਨਾਂ ਨੂੰ ਜੇਲ੍ਹਾਂ ਵਿੱਚ ਡੱਕਣਾ ਚਾਹੁੰਦੀਆਂ ਨੇ। ਜੇ ਅੱਜ ਅਸੀਂ ਆਪਣੇ ਨੌਜਵਾਨਾਂ ਦੇ ਨਾਲ, ਆਪਣੇ ਯੋਧਿਆਂ ਦੇ ਨਾਲ ਨਾ ਖੜ੍ਹੇ ਨਾ, ਤਾਂ ਸੱਚ ਜਾਣੋ ਕੱਲ੍ਹ ਨੂੰ ਕਿਸੇ ਨੌਜਵਾਨ ਨੇ ਕੌਮ ਲਈ, ਧਰਮ ਲਈ ਅੱਗੇ ਨਹੀਂ ਆਉਣਾ। ਕੌਣ ਆਏਗਾ ਅੱਗੇ? ਜੇ ਇਸੇ ਤਰ੍ਹਾਂ ਸਾਡੇ 'ਤੇ ਤਸ਼ੱਦਦ ਹੁੰਦਾ ਰਿਹਾ, ਅਸੀਂ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਕਰਦੇ ਹਾਂ, ਉਹਨਾਂ ਨੂੰ ਤੇ ਜੇਲ੍ਹਾਂ ਵਿੱਚ ਡੱਕਿਆ ਸਜ਼ਾਵਾਂ ਪੂਰੀਆਂ ਹੋਣ ਦੇ ਬਾਵਜੂਦ, ਤੇ ਸਗੋਂ ਜਿਹੜੇ ਸਾਡੇ ਹੋਰ ਨੌਜਵਾਨ ਨੇ ਉਹਨਾਂ ਨੂੰ ਵੀ ਜੇਲ੍ਹਾਂ ਵਿੱਚ ਰੱਖਿਆ ਹੋਇਆ, ਉਹਨਾਂ ਦੇ ਵੀ ਕਾਨੂੰਨ ਲਾਗੂ ਕੀਤੇ ਜਾ ਰਹੇ ਆ। ਹੁਣ ਕਿੰਨੇ ਔਖੇ ਹੋਏ ਪਏ ਆ ਜਿਹੜੇ ਅਕਾਲੀ ਦਲ ਵਾਲੇ ਆ, ਵਿਰਸਾ ਸਿੰਘ ਵਲਟੋਹੇ ਵਰਗੇ ਕਿੰਨੇ ਇਲਜ਼ਾਮ ਲਾਉਂਦੇ ਆ ਸਿੰਘਾਂ 'ਤੇ ਵੀ ਜੋ ਮਰਜ਼ੀ ਲਾਈ ਜਾ ਤੇ ਡਿੱਗੇਗਾ ਤੇ ਮੂਧੇ ਮੂੰਹ ਤੂੰ, ਜਿੱਤਣਾ ਜੁੱਤਣਾ ਕੋਈ ਨਹੀਂ, ਤੂੰ ਜੋ ਮਰਜ਼ੀ ਕਹੀ ਜਾ। ਨਹੀਂ ਜੀ ਮੈਂ ਜੇਲ੍ਹਾਂ ਕੱਟੀਆਂ, ਠੀਕ ਹੈ ਤੂੰ ਜੇਲ੍ਹਾਂ ਕੱਟੀਆਂ, ਪਰ ਜਦੋਂ ਉਹ ਪੁੱਛਿਆ ਸੀ ਨਾ ਇੱਕ ਵੀਰ ਨੇ, ਹਰਪ੍ਰੀਤ ਸਿੰਘ ਮੱਖੂ ਵੀ ਪੱਤਰਕਾਰ ਵੀ ਨੇ ਤੇ ਪ੍ਰਚਾਰਕ ਵੀ ਨੇ, ਉਹ ਕਹਿੰਦੇ ਵਲਟੋਹਾ ਸਾਹਿਬ ਬੇਅਦਬੀਆਂ ਬਾਰੇ ਤੁਹਾਡਾ ਕੀ ਖਿਆਲ ਹੈ? ਬੇਅਦਬੀਆਂ ਬਾਰੇ ਤੁਸੀਂ ਕਿਉਂ ਨਹੀਂ ਬੋਲੇ? ਸਿਰਸੇ ਵਾਲੇ ਬਾਬੇ ਨੂੰ ਮਾਫੀ ਦੇਣ ਵੇਲੇ ਤੁਸੀਂ ਕਿਉਂ ਨਹੀਂ ਬੋਲੇ? ਇਹ ਥੋੜ੍ਹੀ ਹੈ ਵੀ ਜਿਹੜੇ ਬੰਦੇ ਨੇ ਪਹਿਲਾਂ ਕੌਮ ਲਈ ਕੁਰਬਾਨੀ ਕਰ ਦਿੱਤੀ ਵੀ ਸਾਰੀ ਜ਼ਿੰਦਗੀ ਕੌਮ ਨੂੰ ਸਿਰ 'ਤੇ ਚੁੱਕ ਕੇ ਰੱਖੇ ਤੇ ਬਾਅਦ ਵਿੱਚ ਕੌਮ ਦੇ ਨਾਲ ਘਾਤ ਕਰਦਾ ਰਹੇ, ਇਹ ਨਹੀਂ ਪ੍ਰਵਾਨ ਹੁੰਦਾ। ਜੇ ਖੜ੍ਹੇ ਹੋ ਤੇ ਅੰਦਰ ਖੜੋ, ਤੁਹਾਡਾ ਸਤਿਕਾਰ ਹੈ। ਅਸਾਂ ਜੇ ਤੋਂ ਤੁਹਾਡਾ ਇੰਨੀ ਪਿਆਰ ਹੈ ਸਿੰਘਾਂ ਦੇ ਨਾਲ, ਭਾਈ ਫਿਰ ਤੁਸੀਂ ਬੈਠ ਜਾਓ, ਪਰਚੇ ਵਾਪਸ ਲੈ ਲੈਂਦੇ ਵੀ ਅਸੀਂ ਨਹੀਂ ਖੜ੍ਹਦੇ, ਕੋਈ ਗੱਲ ਨਹੀਂ, ਭਾਈ ਅੰਮ੍ਰਿਤਪਾਲ ਸਿੰਘ ਨੂੰ ਤੁਸੀਂ ਵੋਟਾਂ ਪਾਓ ਤੇ ਆਪਾਂ ਰਿਹਾ ਕਰਵਾਈਏ ਉਹਨਾਂ ਨੂੰ, ਚਾਹੀਦਾ ਤੇ ਇਹ ਸੀ। ਤੇ ਕਿਹੜਾ ਉਹਨਾਂ ਨੇ ਇੱਦਾਂ ਦਾ ਅੱਤਵਾਦੀ ਵਾਲਾ, ਵੱਖਵਾਦੀ ਵਾਲਾ ਕੰਮ ਕਰ ਦਿੱਤਾ? ਸੋ ਜੇ ਨੌਜਵਾਨਾਂ ਨੂੰ ਜਗਾਇਆ ਹੈ, ਜੇ ਉਹਨਾਂ ਨੇ ਨੌਜਵਾਨਾਂ ਨੂੰ ਨਸ਼ਿਆਂ ਵਿੱਚੋਂ ਕੱਢਿਆ ਤੇ ਚੰਗੀ ਗੱਲ ਹੈ ਨਾ।
ਮੈਨੂੰ ਮਸਤੂਆਣਾ ਸਾਹਿਬ ਤਕਰੀਬਨ 12, 13, 15 ਸਾਲ ਹੋ ਗਏ ਰਹਿੰਦਿਆਂ। ਪਹਿਲੀ ਵਾਰ ਮੈਂ ਵੇਖਿਆ ਨੌਜਵਾਨਾਂ ਵਿੱਚ ਇੰਨਾ ਉਤਸ਼ਾਹ। ਜਦੋਂ ਭਾਈ ਅੰਮ੍ਰਿਤਪਾਲ ਸਿੰਘ ਇੱਥੇ ਆਏ ਸੀ, ਮੈਂ ਮਿਲਿਆ ਵੀ ਆ, ਨੇੜੇ ਹੋ ਕੇ ਗੱਲਬਾਤ ਵੀ ਕੀਤੀ। ਸੋ ਐਵੇਂ ਨਾ ਡਰੀ ਜਾਇਆ ਕਰੋ, ਆਹ ਹੋ ਜਾਣਾ, ਆਹ ਹੋ ਜਾਣਾ। ਬਾਕੀ ਤੁਸੀਂ ਜਿਹਨੂੰ ਮਰਜ਼ੀ ਵੋਟ ਪਾਓ, ਮੈਂ ਬਾਕੀ ਥਾਵਾਂ ਤੇ ਨਹੀਂ ਗੱਲ ਕਰਦਾ। ਸੰਗਰੂਰ ਤੁਸੀਂ ਦੇਖ ਲਓ ਜਿਹਨੂੰ ਤੁਸੀਂ ਪਾਉਣੀ ਹੈ, ਪਰ ਉੱਥੇ ਮੈਂ ਜ਼ਰੂਰ ਕਹਿਣਾ ਵੀ ਜਿਹੜੇ ਚੰਗੇ ਬੰਦੇ ਹੈ, ਜਿਹੜੇ ਪੰਜਾਬ ਨਾਲ ਖੜ੍ਹਦੇ ਆ, ਜਿਨ੍ਹਾਂ ਨੇ ਸਭ ਕੁਝ ਆਪਣਾ ਛੱਡਿਆ, ਤੇ ਉਹਨਾਂ ਦੇ ਨਾਲ ਖੜੋ। ਰਿਸ਼ਤੇਦਾਰਾਂ ਨੂੰ ਫੋਨ ਕਰਕੇ ਗੱਲ ਕਹੋ ਵੀ ਆਪਾਂ ਉਹਨਾਂ ਨੂੰ ਜਿਤਾਉਣਾ। ਸੋ ਇਸ ਕਰਕੇ ਗੁਰੂ ਅੰਗਦ ਸਾਹਿਬ ਜੀ ਜਿਹੜੇ ਹੈ ਨਾ, ਉਹ ਕਿਸੇ ਵੀ ਰਾਜੇ ਦੀ, ਕਿਸੇ ਵੀ ਪੀਰ ਦੀ ਪਰਵਾਹ ਨਹੀਂ ਕਰਦੇ। ਜਿਹੜਾ ਵੀ ਆਪਣਾ ਹੰਕਾਰ ਲੈ ਕੇ ਆਉਂਦਾ ਤੇ ਜਦੋਂ ਸਤਿਗੁਰੂ ਜੀ ਦੇ ਨਾਲ ਬੈਠ ਕੇ ਵਿਚਾਰ ਕਰਦਾ ਤੇ ਉਹ ਸਤਿਗੁਰਾਂ ਦੇ ਚਰਨਾਂ ਵਿੱਚ ਝੁਕ ਜਾਂਦਾ। ਮੈਂ ਜਿਹੜੀ ਬੇਨਤੀ ਕਰਦਾ ਸੀ, ਜਦੋਂ ਹਮਾਜੂ ਆਇਆ ਨਾ ਸ਼ੇਰ ਸ਼ਾਹ ਵਾਹਿਗੁਰੂ ਸ਼ੇਰ ਸ਼ਾਹ ਸੂਰੀ ਤੋਂ ਹਾਰ ਖਾ ਕੇ, ਕਹਿੰਦੇ ਗੁਰੂ ਅੰਗਦ ਸਾਹਿਬ ਜੀ ਉਦੋਂ ਬੱਚਿਆਂ ਨੂੰ ਪੜ੍ਹਾ ਰਹੇ ਸਨ ਤੇ ਜਦੋਂ ਆ ਕੇ ਬੈਠੇ ਆ ਤੇ ਕੁਦਰਤੀ ਗੱਲ ਮਹਾਰਾਜ ਨੇ ਉਹਦੇ ਵੱਲ ਬਹੁਤਾ ਧਿਆਨ ਨਹੀਂ ਦਿੱਤਾ, ਕਿਉਂਕਿ ਪਰਵਾਹ ਨਾਹੀ ਕਿਸੇ ਕੇਰੀ। ਇਹ ਤੇ ਆਪੀਆਂ ਜਿਹੜੇ ਮੰਤਰੀਆਂ ਨੂੰ ਦੂਰੋਂ ਵੇਖ ਕੇ ਭੱਜ ਲੈਣੇ, ਇਹ ਤੇ ਆਪੀਆਂ ਜਿਹੜੇ ਰਾਜਨੀਤਿਕ ਲੋਕਾਂ ਨੂੰ ਵੇਖ ਕੇ ਮਹਾਰਾਜ ਦੇ ਸਿਧਾਂਤਾਂ ਨੂੰ, ਮਰਜ਼ਾਦਾ ਨੂੰ ਛੱਡ ਦਿੰਦੇ ਆ, ਗੁਰੂ ਗ੍ਰੰਥ ਸਾਹਿਬ ਵੱਲ ਪਿੱਠ ਕਰ ਲੈਂਦੇ ਆ। ਤੇ ਮਹਾਰਾਜ ਨੇ ਰਾਜਿਆਂ ਦੀ ਕੀ ਪਰਵਾਹ ਕਰਨੀ ਸੀ, ਸੰਤ ਮਹਾਰਾਜ ਨੇ ਵੀ ਨਹੀਂ ਕੀਤੀ। ਉਹ ਮਹਾਰਾਜ ਨੇ ਧਿਆਨ ਨਾ ਦਿੱਤਾ। ਉਹ ਬੜੇ ਹੰਕਾਰ ਵਿੱਚ ਆਇਆ ਤੇ ਦੁਖੀ ਹੋ ਗਿਆ ਵੀ ਮੈਂ ਇੰਨਾ ਵੱਡਾ ਬਾਦਸ਼ਾਹ ਤੇ ਮੇਰੇ ਵੱਲ ਤੇ ਧਿਆਨ ਹੀ ਨਹੀਂ ਦਿੱਤਾ ਇਹਨਾਂ ਨੇ। ਚਾਹੀਦਾ ਸੀ ਝੱਟ ਪੱਟ ਇਹ ਆਪਣਾ ਕੰਮ ਛੱਡ ਕੇ ਮੇਰਾ ਆਓ ਭਗਤ ਕਰਦੇ, ਮੇਰਾ ਸਤਿਕਾਰ ਕਰਦੇ। ਕਹਿੰਦੇ ਉਹਨੇ ਆਪਣੀ ਮਿਆਨ ਵਿੱਚੋਂ ਤਲਵਾਰ ਕੱਢੀ। ਤਲਵਾਰ ਕੱਢ ਕੇ ਜਦੋਂ ਸਤਿਗੁਰਾਂ ਵੱਲ ਧੂਈ ਤੇ ਗੁਰੂ ਅੰਗਦ ਸਾਹਿਬ ਜੀ ਕਹਿੰਦੇ ਜਿਹੜੀ ਤਲਵਾਰ ਸਾਡੇ ਤੇ ਚਲਾਉਣਾ ਨਾ, ਇਹ ਤੇਰੀ ਤਲਵਾਰ ਸ਼ੇਰ ਸ਼ਾਹ ਸੂਰੀ ਦੇ ਅੱਗੇ ਕਿਉਂ ਨਹੀਂ ਚੱਲੀ? ਉੱਥੇ ਤੂੰ ਹਾਰ ਦਾ ਮੂੰਹ ਖਾ ਕੇ ਆਇਆ। ਇਹ ਬਹੁਤ ਵੱਡੀ ਜੁਰਤ ਹੈ, ਸਮੇਂ ਦੇ ਬਾਦਸ਼ਾਹ ਨੂੰ ਚੈਲੰਜ ਕਰ ਦੇਣਾ, ਇਹ ਬਹੁਤ ਵੱਡੀ ਜੁਰਤ ਹੈ। ਹੁਣ ਇਤਿਹਾਸ ਤੁਸੀਂ ਵੀ ਸੁਣ ਲਿਆ, ਪਰ ਤੁਹਾਡੇ ਵਿੱਚ ਉਹ ਤਾਕਤ ਨਹੀਂ। ਤੁਸੀਂ ਜੁਰਤ ਦੇ ਨਾਲ ਗੱਲ ਕਰੋ। ਸਮੇਂ ਦੇ ਜਿਹੜੇ ਇਹ ਮੰਤਰੀ ਨੇ ਜਾਂ ਸਮੇਂ ਦੇ ਜਿਹੜੇ ਲੋਕ ਨੇ, ਉਹਨਾਂ ਨੂੰ ਸਵਾਲ ਤੇ ਪੁੱਛ ਲਿਆ ਕਰੋ, ਭਾਈ ਕੀ ਕੀਤਾ ਤੁਸੀਂ, ਕੁਝ ਤੇ ਕਰੋ। ਇਸ ਕਰਕੇ ਗੁਰੂ ਅੰਗਦ ਸਾਹਿਬ ਜੀ ਦੇ ਅੱਗੇ ਸਭ ਝੁਕਦੇ ਹਨ।
ਇਮਾ ਵਿਚਾਰ ਸਭ ਹੀ ਚੱਲ ਆਏ।
ਕਹਿੰਦੇ ਇਸ ਤਰ੍ਹਾਂ ਦੀ ਵਿਚਾਰ ਲੈ ਕੇ, ਇਸ ਤਰ੍ਹਾਂ ਦੇ ਖਿਆਲ ਆਪਣੇ ਮਨ ਵਿੱਚ ਲੈ ਕਰਕੇ ਇਹ ਜਿਹੜੇ ਜੋਗੀ ਹਨ ਸਤਿਗੁਰਾਂ ਕੋਲ ਆ ਗਏ।
ਸਤਿਗੁਰ ਕੋ ਨਿਜ ਦਰਸ ਦਿਖਾਏ।
ਤੇ ਆ ਕਰਕੇ ਸਤਿਗੁਰਾਂ ਨੂੰ ਮਿਲਦੇ ਹਨ।
ਗੋਰਖ ਭਰਥਰ ਚਰਪਟ ਸਾਥ।
ਕਹਿੰਦੇ ਜਿੱਥੇ ਗੋਰਖ ਚੱਲ ਕੇ ਆਇਆ, ਉੱਥੇ ਭਰਥਰ ਜੋਗੀ ਵੀ ਆਇਆ, ਉੱਥੇ ਝਰਪਟ ਜੋਗੀ ਵੀ ਆਇਆ। ਜ਼ਿਕਰ ਆਇਆ ਨਾ ਜਦੋਂ ਅਸੀਂ ਸਿੱਧ ਗੋਸ਼ਟ ਬਾਣੀ ਪੜ੍ਹਦੇ ਹਾਂ, ਇਹਨਾਂ ਸਾਰੇ ਜੋਗੀਆਂ ਦਾ ਜ਼ਿਕਰ ਆਇਆ। ਕਹਿੰਦੇ ਜਿੰਨੇ ਵੀ ਪ੍ਰਮੁੱਖ ਜੋਗੀ ਸਨ, ਇਹ ਸਭ ਆਏ ਨੇ।
ਗੋਪੀ ਚੰਦ ਸੋ ਈਸਰਨਾਥ।
ਕਹਿੰਦੇ ਇਸੇ ਤਰ੍ਹਾਂ ਗੋਪੀ ਚੰਦ, ਈਸਰਨਾਥ ਆਦਿਕ ਜੋਗੀ ਜਿਹੜੇ ਹਨ।
ਆਏ ਸਤਿਗੁਰ ਲੈਨ ਪਰਤਗਿਆ।
ਕਹਿੰਦੇ ਇਹ ਸਾਰੇ ਚੱਲ ਕੇ ਸਤਿਗੁਰਾਂ ਦੀ ਪ੍ਰਤਿਗਿਆ ਲੈਣ ਆਏ ਨੇ।
ਪਾਏ ਪ੍ਰਤੀਤ ਭਰਮ ਔਰ ਭਗਿਆ।
ਪਰ ਕਹਿੰਦੇ ਜਦੋਂ ਗੁਰੂ ਦੇ ਚਰਨਾਂ ਵਿੱਚ ਆਏ ਤੇ ਇਹਨਾਂ ਨੇ ਗੁਰੂ ਦੇ ਸ਼ਬਦ ਤੇ ਪ੍ਰਤੀਤ ਕੀਤੀ, ਇਹਨਾਂ ਦਾ ਭਰੋਸਾ ਬਣਿਆ ਤੇ ਇਹਨਾਂ ਦੇ ਅੰਦਰ ਦੇ ਜਿਹੜੇ ਭਰਮ ਸਨ ਉਹ ਦੂਰ ਹੋ ਗਏ। ਗੁਰੂ ਕੇ ਸਿੱਖਾ, ਜਿਸ ਗੁਰੂ ਨੂੰ ਮਿਲ ਕੇ ਜੋਗੀਆਂ ਦੇ ਭਰਮ ਮਿਟ ਗਏ, ਪਰ ਤੇਰੇ ਭਰਮ ਨਹੀਂ ਮਿਟੇ। ਤੂੰ ਅੱਜ ਵੀ ਭਰਮ ਦੇ ਵਿੱਚ ਪੈ ਕੇ ਭਟਕਦਾ ਪਿਆ ਗੁਰੂ ਤੋਂ ਦੂਰ ਹੋ ਕੇ। ਜੋਗੀਆਂ ਦੇ ਭਰਮ ਤੇ ਮਿਟ ਗਏ, ਹੋ ਤੇ ਗੁਰੂ ਅੰਗਦ ਸਾਹਿਬ ਜੀ ਦੇ ਚਰਨਾਂ ਵਿੱਚ ਝੁਕ ਗਏ, ਪਰ ਅੱਜ ਦੇ ਸਿੱਖ ਨੂੰ ਨਾ ਗੁਰੂ ਦੇ ਸ਼ਬਦ ਤੇ ਪ੍ਰਤੀਤ ਹੈ ਤੇ ਨਾ ਭਰੋਸਾ ਤੇ ਨਾ ਅੱਜ ਦੇ ਸਿੱਖ ਦਾ ਭਰਮ ਮਿਟੇ। ਜੇ ਭਰਮ ਮਿਟਿਆ ਹੁੰਦਾ ਫਿਰ ਅਸੀਂ ਗੁਰੂ ਨੂੰ ਛੱਡ ਦਰ ਕੇ ਦਰ ਦਰ ਤੇ ਠੋਕਰਾਂ ਕਿਉਂ ਖਾਂਦੇ, ਫਿਰ ਅਸੀਂ ਥਾਂ ਥਾਂ ਤੇ ਜਾ ਕੇ ਕਿਉਂ ਝੁਕਣਾ ਸੀ। ਇਸ ਕਰਕੇ ਕਹਿੰਦੇ ਜਦੋਂ ਇਹ ਸਤਿਗੁਰਾਂ ਦੇ ਨਾਲ ਆ ਕੇ ਵਿਚਾਰ ਕਰਦੇ ਆ ਤਾਂ ਇਹਨਾਂ ਦੇ ਅੰਦਰ ਦੇ ਜਿਹੜੇ ਭਰਮ ਸਨ ਉਹ ਮਿਟ ਗਏ।
ਸ੍ਰੀ ਅੰਗਦ ਸਿੰਘਾਸਨ ਵੈਸੇ।
ਤੇ ਗੁਰੂ ਅੰਗਦ ਸਾਹਿਬ ਜੀ ਸਿੰਘਾਸਨ ਤੇ ਬਰਾਜੇ ਸਨ।
ਆਏ ਕਹੀ ਆਦੇਸ ਆਦੇਸੇ।
ਕਹਿੰਦੇ ਇਹਨਾਂ ਨੇ ਆ ਕਰਕੇ ਸਤਿਗੁਰਾਂ ਨੂੰ ਨਮਸਕਾਰ ਕੀਤੀ।
ਤਿਨ ਕੈ ਮਨ ਕੀ ਸਭ ਗੁਰ ਜਾਣੀ।
ਤੇ ਗੁਰੂ ਅੰਗਦ ਸਾਹਿਬ ਜੀ ਨੇ ਇਹਨਾਂ ਦੇ ਮਨ ਦੀ ਜਾਣ ਲਈ, ਕਿਉਂਕਿ ਸਤਿਗੁਰੂ ਜੀ ਤੇ ਜਾਣੀ ਜਾਣ, ਮਹਾਰਾਜ ਨੂੰ ਤੇ ਪਤਾ ਵੀ ਇਹਨਾਂ ਦੇ ਅੰਦਰ ਕੀ ਸੋਚ ਚੱਲਦੀ ਹੈ, ਕਿਹੜੀ ਵਿਚਾਰ ਲੈ ਕੇ ਆਏ ਨੇ।
ਸਾਦਰ ਮਧੁਰ ਭਾਖ ਕਰ ਬਾਣੀ।
ਕਹਿੰਦੇ ਫਿਰ ਗੁਰੂ ਅੰਗਦ ਸਾਹਿਬ ਜੀ ਬੜੇ ਪਿਆਰ ਦੇ ਨਾਲ ਮਿੱਠੀ ਬਾਣੀ ਬੋਲਦੇ ਹਨ।
ਬੈਠਾਰੇ ਆਸਨ ਸੁਭ ਦਏ।
ਹੁਣ ਗੁਰੂ ਘਰ ਵਿੱਚ ਇਹ ਨਹੀਂ ਵੀ ਜਿਹਦੇ ਨਾਲ ਸਾਡੇ ਵਿਚਾਰ ਨਹੀਂ ਮਿਲਦੇ ਅਸੀਂ ਉਹਦਾ ਨਿਰਾਦਰ ਕਰੀਏ। ਅੱਜ ਇਹਦੀ ਹੈ ਨਾ ਵੀ ਫਲਾਣੇ ਨਾਲ ਮੇਰੇ ਵਿਚਾਰ ਨਹੀਂ ਮਿਲਦੇ, ਮੈਂ ਉਹਦਾ ਨਿਰਾਦਰ ਕਰਾਂਗਾ, ਮੈਂ ਉਹਦੇ ਨਾਲ ਮਿਲ ਕੇ ਨਹੀਂ ਬੈਠਣਾ। ਨਹੀਂ, ਜੇ ਜੋਗੀ ਚੱਲ ਕੇ ਆਏ ਹੈ ਤਾਂ ਜਿਹੜਾ ਸਤਿਕਾਰ ਮਹਾਰਾਜ ਸਿੱਖਾਂ ਨੂੰ ਦਿੰਦੇ ਹੈ, ਆਮ ਲੋਕਾਂ ਨੂੰ ਦਿੰਦੇ ਆ, ਉਹ ਸਤਿਕਾਰ ਮਹਾਰਾਜ ਨੇ ਜੋਗੀਆਂ ਨੂੰ ਵੀ ਦਿੱਤਾ ਵੀ ਠੀਕ ਹੈ, ਇਹਨਾਂ ਨਾਲ ਵਿਚਾਰ ਨਹੀਂ ਮਿਲਦੀ, ਉਹ ਗੱਲ ਵੱਖਰੀ ਹੈ, ਪਰ ਚੱਲ ਕੇ ਆਏ ਹੈ ਤੇ ਮਹਾਰਾਜ ਨੇ ਉਹਨਾਂ ਨੂੰ ਪਿਆਰ ਨਾਲ ਬਿਠਾਇਆ ਹੈ।
ਗੋਰਖ ਆਦ ਪ੍ਰਸੰਨ ਮਨ ਪਏ।
ਕਹਿੰਦੇ ਇਹ ਜਿਹੜੇ ਜੋਗੀ ਸਨ ਸਤਿਗੁਰਾਂ ਦਾ ਪਿਆਰ ਵੇਖ ਕਰਕੇ, ਸਤਿਗੁਰਾਂ ਦਾ ਪ੍ਰੇਮ ਵੇਖ ਕਰਕੇ ਪ੍ਰਸੰਨ ਹੋਏ।
ਕਹੈ ਅਸ਼ਟਾਂਗ ਜੋਗ ਮਹਾਤਮ।
ਤੇ ਇਹ ਦੱਸਦੇ ਐ ਵੀ ਜਿਹੜਾ ਜੋਗ ਦਾ ਮਹਾਤਮ ਹੈ।
ਬਿਨਾ ਜੋਗ ਨਹਿ ਨਿਰਮਲ ਆਤਮ।
ਕਹਿੰਦੇ ਮਹਾਰਾਜ, ਜੋਗ ਮਤ ਧਾਰਨ ਤੋਂ ਬਿਨਾਂ, ਜਿਹੜੀਆਂ ਵਿਧੀਆਂ ਜੋਗੀ ਕਰਦੇ ਆ ਉਹਨਾਂ ਤੋਂ ਬਿਨਾਂ ਆਤਮਾ ਨਿਰਮਲ ਨਹੀਂ ਹੁੰਦੀ, ਇਸ ਤਰ੍ਹਾਂ ਆਖਦੇ ਹਨ।
ਪ੍ਰਥਮ ਸਕਲ ਜੇ ਭਏ ਮਹਾਨਾ।
ਕਹਿੰਦੇ ਸਭ ਤੋਂ ਪਹਿਲਾਂ ਇਹ ਜਿਹੜੀ ਗੱਲ ਹੈ,
ਕਰ ਕਰ ਜੋਗ ਸੋ ਪਾਇਓ ਗਿਆਨਾ।
ਕਹਿੰਦੇ ਜਿਹੜਾ ਮਨੁੱਖ ਜੋਗ ਮਤ ਨੂੰ ਧਾਰਨ ਕਰਕੇ ਜੀਵਨ ਦਾ ਜਿਹੜਾ ਅਸਲ ਗਿਆਨ ਹੈ, ਕਿਉਂਕਿ ਜੋਗੀਆਂ ਨੂੰ ਇਦਾਂ ਲੱਗਦਾ ਸੀ ਵੀ ਸਾਡਾ ਰਸਤਾ ਸ੍ਰੇਸ਼ਟ ਹੈ, ਜੋ ਸਾਡਾ ਜਿਹੜਾ ਧਰਮ ਹੈ ਉਹ ਸਹੀ ਹੈ, ਇਸ ਤਰ੍ਹਾਂ ਆਖਦੇ ਹਨ।
ਤੁਮ ਕਲ ਯੁਗ ਮੈਂ ਭਏ ਅਵਤਾਰ।
ਆਖਿਆ ਤੁਸੀਂ ਕਲਯੁਗ ਦੇ ਵਿੱਚ ਅਵਤਾਰ ਹੋ।
ਗੁਰਤਾ ਗਾਦੀ ਬੈਠੇ ਉਦਾਰ।
ਕਿਉਂਕਿ ਗੁਰੂ ਨਾਨਕ ਸਾਹਿਬ ਜੀ ਤੋਂ ਬਾਅਦ ਤੁਸੀਂ ਇਸ ਗੁਰਤਾ ਗੱਦੀ ਤੇ ਬੈਠੇ ਹੋ, ਕਿਉਂਕਿ ਗੁਰਮੁਖੋ ਤਗਤ ਰਾਜਾ ਸੋਈ ਬਹਿ ਜੇ ਤਗਤੇ ਲਾਇਕ ਹੋਈ। ਹੁਣ ਗੁਰੂ ਨਾਨਕ ਸਾਹਿਬ ਜੀ ਨੇ ਐਵੇਂ ਨਹੀਂ ਭਾਈ ਲਹਿਣਾ ਜੀ ਨੂੰ ਗੱਦੀ ਤੇ ਬਿਠਾ ਕੇ ਅੰਗਦ ਬਣਾ ਦਿੱਤਾ, ਨਹੀਂ, ਮਹਾਰਾਜ ਨੇ ਪਹਿਲਾਂ ਪਰਖਿਆ ਵੀ ਇਹਨਾਂ ਕੋਲ ਯੋਗਤਾ ਹੈ ਕਿ ਇਹ ਗੁਰਤਾ ਗੱਦੀ ਦੇ ਯੋਗ ਹਨ। ਉਹਨਾਂ ਨੂੰ ਪਰਖਣ ਤੋਂ ਬਾਅਦ, ਉਹਨਾਂ ਦੇ ਜੀਵਨ ਨੂੰ ਵੇਖਣ ਤੋਂ ਬਾਅਦ ਗੁਰੂ ਨਾਨਕ ਸਾਹਿਬ ਜੀ ਨੇ ਗੁਰਤਾ ਗੱਦੀ ਦੀ ਜਿਹੜੀ ਜ਼ਿੰਮੇਵਾਰੀ ਸੀ ਉਹ ਭਾਈ ਲਹਿਣਾ ਜੀ ਨੂੰ ਦੇ ਕੇ ਅੰਗਦ ਬਣਾਇਆ ਸੀ। ਆਪਾਂ ਪੜ੍ਹਿਆ ਨਾ, ਸਿੱਖਾਂ ਪੁੱਤਰਾਂ ਘੋਖ ਕੈ ਸਭ ਉਮਤ ਵੇਖੇ ਜੇ ਕਿਉਂ, ਚਾਸ ਦੋਸਤਾਂ ਲਹਿਣਾ ਟਕਿਉਣ। ਤੇ ਗੁਰਮੁਖੋ ਤੁਸੀਂ ਵੀ ਵੋਟਰ ਬਣ ਕੇ ਜਿਹਨੂੰ ਗੱਦੀ ਤੇ ਬਿਠਾਉਣਾ ਤੇ ਥੋੜਾ ਜਿਹਾ ਘੋਖ ਪੜਚੋਲ ਵੀ ਕਰ ਲਿਆ ਕਰੋ, ਵੇਖ ਵੀ ਲਿਆ ਕਰੋ ਕਿ ਇਹ ਯੋਗ ਹੈ, ਕੱਲ ਨੂੰ ਗੱਦੀ ਤੇ ਬੈਠ ਕੇ ਇਹ ਸਾਰਿਆਂ ਨੂੰ ਬਰਾਬਰ ਲੈ ਕੇ ਚੱਲੇਗਾ, ਕਿ ਇਹ ਸਮਾਜ ਦੇ ਭਲੇ ਦੇ ਕਾਰਜ ਕਰੇਗਾ, ਕਿ ਇਹ ਸਾਨੂੰ ਸਾਡੇ ਬਣਦੇ ਹੱਕ ਦੇਵੇਗਾ। ਤੇ ਉਸ ਵੇਲੇ ਆਖਿਆ ਵੀ ਤੁਸੀਂ ਗੁਰੂ ਨਾਨਕ ਸਾਹਿਬ ਜੀ ਤੋਂ ਬਾਅਦ ਇਸ ਗੱਦੀ ਤੇ ਵਿਰਾਜੇ ਹੋ।
ਜੋਗ ਜੁਗਤ ਨਹਿ ਪੰਥ ਤੁਮਾਰਾ।
ਪਰ ਆਖਿਆ ਵੀ ਤੁਹਾਡਾ ਜਿਹੜਾ ਪੰਥ ਹੈ ਨਾ, ਉਹਨਾਂ ਕੋਲ ਇਹ ਜਿਹੜੀ ਜੋਗ ਦੀ ਜੁਗਤੀ ਹੈ ਉਹ ਨਹੀਂ ਹੈ। ਠੀਕ ਹੈ, ਤੁਸੀਂ ਗੱਦੀ ਤੇ ਬੈਠੇ ਹੋ, ਤੁਸੀਂ ਜ਼ਿੰਮੇਵਾਰੀਆਂ ਨਿਭਾ ਰਹੇ ਹੋ, ਕਿਉਂਕਿ ਜੋਗੀ ਪ੍ਰਭਾਵ ਪਾਉਣਾ ਚਾਹੁੰਦੇ ਨਾ ਵੀ ਜੇ ਗੁਰੂ ਨਾਨਕ ਸਾਹਿਬ ਜੀ ਤੇ ਪ੍ਰਭਾਵ ਨਹੀਂ ਪਾ ਸਕੇ, ਸ਼ਾਇਦ ਗੁਰੂ ਅੰਗਦ ਸਾਹਿਬ ਤੇ ਪਾ ਲਈਏ। ਇਹਦੀਆਂ ਨਾ ਅੱਜ ਦੇ ਸਿੱਖ ਤੇ ਵੀ ਪ੍ਰਭਾਵ ਪਾਉਂਦੇ ਅਨਮਤੀ ਲੋਕ, ਪਰ ਜਿਹੜਾ ਸੁਚੇਤ ਗੁਰੂ ਕਾ ਸਿੱਖ ਹੈ ਉਹ ਕਦੇ ਦੂਜੇ ਦੇ ਪ੍ਰਭਾਵ ਹੇਠ ਨਹੀਂ ਆਉਂਦਾ, ਉਹ ਤੇ ਗੁਰੂ ਦੀ ਮੱਤ ਦੇ ਮੁਤਾਬਕ ਚੱਲਦਾ। ਇਸ ਤਰ੍ਹਾਂ ਆਖਦੇ ਹਨ।